अयोध्या ਵਿੱਚ શ્રી રામ લલ્લા विराजमान ਦੇ પ્રાણ પ્રતિષ્ઠਾ ਮਹੋਤਸਵ ਨੂੰ ਇਤਿਹਾਸਿਕ ਬਣਾਉਣ ਦੀਆਂ ਤਿਆਰੀਆਂ ਅੰਤਿਮ ਪੜਾਅ ਤੇ ਨੇ પ્રાણ પ્રતિષ્ઠਾ ਸਮਾਗਮ ਨੂੰ ਧਿਆਨ ਵਿੱਚ ਰੱਖਦਿਆਂ શ્રી રામ ਲલ્લા ਦੇ દર્શન ਆਰਜ਼ੀ ਤੌਰ ਤੇ ਬੰਦ ਕਰ ਦਿੱਤੇ ਗਏ ਨੇ ਇਸ ਸ਼ਾਨਦਾਰ ਸਮਾਗਮ ਨੂੰ ਅੱਖੀਂ ਦੇਖਣ ਲਈ ਅਤੇ ਇਸ ਘੜੀ ਦੇ ਗਵਾਹ ਬਣਨ ਦੇ ਇੱਛੁਕ ਸ਼ਰਧਾਲੂ ਦੇਸ਼ ਅਤੇ ਦੁਨੀਆ ਭਰ ਤੋਂ ਅਯੁੱਧਿਆ ਪਹੁੰਚ ਰਹੇ ਨੇ ਵਡੋਦਰਾ ਦੇ ਤਕਰੀਬਨ 300 ਕਲਾਕਾਰਾਂ ਨੇ ਭਗਵਾਨ શ્રી RAM ਦੇ ਅਯੁੱਧਿਆ ਵਿੱਚ ਪਰਵੇਸ਼ ਕਰਨ ਤੇ 80 ਤਰ੍ਹਾਂ ਦੇ ਸੰਗੀਤ ਯੰਤਰਾਂ ਨਾਲ ਰਘੁਪਤੀ ਰਾਗਵ ਜੈ ਸ਼੍ਰੀ ਰਾਮ ਦੀ ਮਨਮੋਹਕ ਤੁਨ ਤਿਆਰ ਕੀਤੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜੱਦੀ ਖੇਤਰ ਵਡਨਗਰ ਵਿੱਚ ਪੈਂਦੇ ਸਰਸਵਤੀ ਵਿਦਿਆ ਮੰਦਰ ਦੇ ਤਕਰੀਬਨ 756 ਵਿਦਿਆਰਥੀਆਂ ਨੇ ਜੈ ਸ਼੍ਰੀ ਰਾਮ ਦੀ 120 ਫੁੱਟ ਲੰਬੀ ਅਤੇ 60 ਫੁੱਟ ਚੌੜੀ ਪ੍ਰਤੀਕ੍ਰਿਤੀ ਤਿਆਰ ਕੀਤੀ ਹੈ ਇਸੇ ਤਰ੍ਹਾਂ ਮੌਰਵੀ ਸ਼ਹਿਰ ਦੇ ਕਾਰੋਬਾਰੀਆਂ ਨੇ ਭਗਵਾਨ ਰਾਮ ਅਤੇ ਰਾਮ ਮੰਦਰ ਦੇ ਪ੍ਰਤੀਰੂਪਾ ਨਾਲ ਵਿਸ਼ੇਸ਼ ਟਾਈਲਾਂ ਬਣਾਈਆਂ ਨੇ ਜਿਹੜੀਆਂ ਸ਼੍ਰੀ ਰਾਮ ਲੱਲਾ ਪ੍ਰਾਣ ਪ੍ਰティਸ਼ਠਾ ਮਹਾਉਤਸਵ ਮੌਕੇ ਤੋਹਫੇ ਦੇ ਤੌਰ ਤੇ ਦਿੱਤੀਆਂ ਜਾਣਗੀਆਂ ਇਸੇ ਦੌਰਾਨ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਸੰਯੁਕਤ ਜਨਰਲ ਸਕੱਤਰ ਅਤੇ ਵਰਲਡ ਹਿੰਦੂ ਫਾਊਂਡੇਸ਼ਨ ਦੇ ਬਾਨੀ ਅਤੇ ਗਲੋਬਲ ਚੇਅਰਮੈਨ ਸਵਾਮੀ ਵਿਗਿਆਨਾ ਨੰਦ ਨੇ ਕਿਹਾ ਕਿ ਭਲਕੇ ਹੋਣ ਵਾਲੇ ਪ੍ਰਾਨ ਪ੍ਰਤਿਸ਼ਠਾ ਸਮਾਗਮ ਵਿੱਚ ਹਿੱਸਾ ਲੈਣ ਲਈ 55 ਦੇਸ਼ਾਂ ਤੋਂ ਅਧਿਕਾਰਿਤ ਤੌਰ ਤੇ ਸੱਦੇ ਗਏ 100 ਤੋਂ ਵੱਧ ਵਿਸ਼ੇਸ਼ ਮਹਿਮਾਨ ਅੱਜ ਬਾਅਦ ਦੁਪਹਿਰ ਤੱਕ ਅਯੁੱਧਿਆ ਧਾਮ ਪਹੁੰਚ ਜਾਣਗੇ